ਹੌਲੀ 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 ਹੌਲੀ। ਅਸੀਂ ਵੀ ਆ ਗਏ ਪਿੰਡ ਤੁਹਾਨੂੰ।
ਰੱਬ ਕੀ, ਰੱਬ ਕੀ ਧਰਤ ਆਕਾਸ਼ ਚਹੁ ਦਿਸ ਜਾਲਾ, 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 ਧਰਤ ਆਕਾਸ਼ ਚਹੁ ਦਿਸ ਜਾਲਾ। ਨਾਨਕ ਕਲ ਵਿੱਚ ਆਇਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ, ਉਹਨਾਂ ਵੱਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ, ਪੰਚਾਇਤ ਪਿੰਡ ਦੀਨੇਵਾਲ ਤੋਂ ਜੋ ਧਰਮਪ੍ਰੀਤ ਸਿੰਘ ਦੇ ਨਾਲ ਧੱਕਾ ਹੋਇਆ ਸੀ, ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ, ਪੁਲਿਸ ਮੁਲਾਜ਼ਮਾਂ ਨੇ ਗੋਇੰਦਵਾਲ ਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਧਰਮਪ੍ਰੀਤ ਕੋਲੋਂ, ਪਿੰਡ ਦੀ ਪੰਚਾਇਤ ਕੋਲੋਂ, ਬਾਬਾ ਸੋਢੀ ਸਿੰਘ ਮੇਜਰ ਜੀ ਕੋਲੋਂ ਮਾਫੀ ਮੰਗ ਲਈ ਆ। ਉਹ ਫੈਸਲਾ ਜੋ ਵੀ ਹੋ ਚੁੱਕਾ ਵਾ, ਉਹ ਫੈਸਲਾ ਇੱਥੇ ਹੀ ਜਿਹੜਾ ਵਾ ਮੁੱਕ ਚੁੱਕਾ ਵਾ।
ਹਾਂ, ਸਮਾਪਤ ਹੋ ਗਿਆ।
ਗਾਂਹ ਤੋਂ ਵੀਡੀਓ ਜਿਹੜੀਆਂ ਵਾ ਉਹ ਨਾ ਪਾਈਆਂ ਜਾਣ। ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਉਹਨਾਂ ਨਾਲ ਹੋ ਚੁੱਕਾ, ਮਾਫੀ ਮੰਗੀ ਗਈ ਪੁਲਿਸ ਵਾਲਿਆਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੌਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ, ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗਾਂਹ ਤੋਂ ਸਾਡੇ ਕੋਲ ਕੋਈ ਗਲਤੀ ਨਾ ਹੋਵੇ। ਜਾਣੇ ਅਣਜਾਣੇ ਵਿੱਚ ਗਲਤੀ ਹੋਈ ਆ, ਸਾਧ ਸੰਗਤ ਬਖਸ਼ਣ ਯੋਗ ਆ। ਇਸ ਲਈ ਅਸੀਂ ਅੱਗੇ ਤੋਂ ਇਹੋ ਜਿਹੀ ਨਾ ਹੀ ਕੋਈ ਮਤਲਬ ਕਰਾਂਗੇ ਗਲਤੀ। ਸਾਧ ਸੰਗਤ ਬਖਸ਼ਣ ਯੋਗ ਆ, ਸਾਨੂੰ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਗੱਲ ਉਹ ਤੈਨੂੰ ਜਾਣੇ ਜੋ
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀਂ ਦੀਨੇਵਾਲ ਤੋਂ ਕੰਪਲੇਂਟ ਸਾਨੂੰ ਆਈਆਂ ਜੀ। ਕੰਪਲੇਂਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨੇਵਾਲ ਪੁੱਜੇ, ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮੌਜੂਦਾ ਮਿਲੇ ਆ, ਜਿਨ੍ਹਾਂ ਦੇ ਬਰਖਲਾਫ ਦਰਖਾਸਤ ਪਿੰਡ ਵਾਲਿਆਂ ਨੇ ਪਾਈ ਸੀ। ਅਸੀਂ ਮੌਕਾ ਪਰ ਧਰਮਪ੍ਰੀਤ ਸਿੰਘ ਨੂੰ ਸਮਝਾਇਆ ਵੀ, ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਅਸੀਂ ਉਹਦੇ ਨਾਲ ਵਤੀਰਾ ਕੀਤਾ, ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ। ਚਲੋ ਇਹ ਸਾਡਾ ਛੋਟਾ ਵੀਰ ਆ, ਤੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੀ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਥੋੜ੍ਹਾ ਜਿਹਾ ਪਰੇਸ਼ਾਨੀ ਆ, ਨੁਕਸ ਆ, ਇਹਦੀ ਦਵਾਈ ਚੱਲ ਰਹੀ ਆ। ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਇਜਾਜ਼ਤ ਆ ਵੀ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੁੱਕ ਮਾਫ ਕਰਿਓ। ਇਸ ਦੇ ਸਬੰਧ ਵਿੱਚ ਜਥੇਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ। ਚਲੋ ਰੋਸ ਹੋਣਾ ਵੀ ਜਾਇਜ਼ ਆ, ਬਾਕੀ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਜਗਤਾਰ ਸਿੰਘ ਬਾਕਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ, ਸਾਰੇ ਜਥੇਬੰਦੀਆਂ ਨੂੰ ਸੂਚਿਤ ਕਰਾਉਣਾ ਚਾਹੁੰਦਾ ਕਿ ਬਾਬਾ ਮੇਜਰ ਸਿੰਘ ਜੀ ਸੋਢੀ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾਂ ਦੀ ਬੇਅਦਬੀ ਕੀਤੀ ਮੁਲਾਜ਼ਮਾਂ ਨੇ, ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂਹ ਤੋਂ ਇਹੋ ਜਿਹੀ ਘਟਨਾ ਨਹੀਂ ਹੋਵੇਗੀ, ਇਹਦੇ ਵਾਸਤੇ ਮਾਫੀ ਮੰਗੀ ਆ। ਤੇ ਸਾਡਾ ਮੁੱਖ ਮੰਤਰੀ ਵੀਰ ਤੇ ਉਹਦੇ ਫਾਦਰ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਤੇ ਨਾ ਹੀ ਅਸੀਂ ਕਿਸੇ ਦਾ ਨੁਕਸਾਨ ਚਾਹੁੰਦੇ ਆ। ਬਾਕੀ ਜਿਹੜੇ ਮੀਡੀਆ ਵਾਲੇ ਨੇ ਜਾਂ ਜਿਹੜੇ ਖਾਊ ਲੀਡਰ ਤੁਰੇ ਫਿਰਦੇ ਨੇ ਵੀ ਉਹਨਾਂ ਦੇ ਕਿਸੇ ਲੜਾਈ ਦੇ ਸਿਰ ਤੇ, ਉਹ ਸ਼ਾਂਤੀ ਨਾਲ ਘਰ ਬਹਿ ਜਾਣ, ਨਾ ਕਿਸੇ ਨੂੰ ਭੜਕਾਉਣ ਤੇ ਨਾ ਕਿਸੇ ਦਾ ਲੜਾਈ ਝਗੜਾ ਵਧਾਉਣ। ਇਸ ਕਰਕੇ ਦਾਸ ਦੀਆਂ ਬੇਨਤੀਆਂ ਚਰਨਾਂ 'ਚ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।